ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਬਿਜਲੀ ਵਿਭਾਗ ਦੇ ਕਰਮਚਾਰੀਆਂ ਨੂੰ ਬੇਨਤੀ ਹੈ ਹਨਾ ਵੀ ਵੀਰ ਬਣ ਕੇ ਨਾ ਪਰਮਿਟ ਹੁੰਦਾ ਤਿੰਨ ਕੁ ਵਜੇ ਤੱਕ ਲੈ ਲਿਆ ਕਰੋ ਸ਼ਾਮ ਦੇ ਹਨਾ, ਸੁਬਾਹ ਨੌ ਵਜੇ ਤੋਂ ਬਾਅਦ, ਸੁਬਾਹ ਭਾਵੇਂ ਅੱਠ ਵਜੇ ਤੋਂ ਬਾਅਦ ਲੈ ਲਿਆ ਕਰੋ ਹਨਾ। ਪਰ ਦਿੱਕਤ ਐ ਵੀ ਜਿਹੜੇ ਵੱਡੇ ਫਾਰਮਰ ਆ ਹਨਾ, ਗਾਈਆਂ ਦੇ ਜਾਂ ਮੱਝਾਂ ਦੇ ਵੱਡੇ ਫਾਰਮ ਦੇ ਬਾਈ ਜਨਰੇਟਰ ਆ ਜਿਹੜੇ ਜਿਹੜੇ ਮੇਰੇ ਵਰਗੇ ਪੰਜ ਚਾਰ ਪਸ਼ੂ ਰੱਖਣ ਵਾਲੇ ਬਾਈ, ਉਹਨਾਂ ਦਾ ਜਲੂਸ ਨਿਕਲਿਆ ਪਿਆ। ਨਾ ਤਾਂ ਪਸ਼ੂਆਂ ਹੁਣ ਗਰਮੀ ਇੰਨੀ, ਪਾਣੀ ਪੀਣ ਨੂੰ ਖੜੇ ਆ ਹਨਾ, ਤੇ ਬਾਈ ਪੱਠੇ ਵੀ ਕੁਤਰੇ ਪਾਉਣ ਪਸ਼ੂ ਡਾਟ ਪਾਈ ਜਾਂਦੇ ਆ। ਤੇ ਹੋਰ ਮੇਰੇ ਵਰਗੇ ਬਹੁਤ ਬੰਦੇ ਹੈਗੇ ਜਿਨ੍ਹਾਂ ਕੋਲੇ ਵਿਚਾਰਿਆਂ ਕੋਲੇ ਕੋਈ ਸਾਧਨ ਹੈ ਨਹੀਂ ਹਨਾ ਇਸ ਟਾਈਮ, ਪੱਠੇ ਪੁੱਠੇ ਕੁਤਰ ਕੇ ਲਗਭਗ ਹਰੇਕ ਬੰਦਾ ਹੀ ਮੋਟਰ ਤੇ ਪੱਠੇ ਕੁਤਰਦਾ। ਤੇ ਵੀਰੇ ਬਹੁਤ ਪ੍ਰੋਬਲਮ ਹੈ। ਤੇ ਬਿਜਲੀ ਵਿਭਾਗ ਨੂੰ ਬੇਨਤੀ ਹੈ ਮੇਰੇ ਵੀਰਾਂ ਨੂੰ ਹੱਥ ਜੋੜ ਕੇ ਕਿ ਬਾਈ ਬਣ ਕੇ ਯਾਰ ਨਾ ਇੰਨਾ ਦੇਖ ਲਿਆ ਕਰੋ ਹਨਾ ਪਸ਼ੂਆਂ ਦਾ, ਕਿਉਂਕਿ ਜਿਹੜੇ ਵਿਚਾਰੇ ਮੇਰੇ ਵਰਗੇ ਗਰੀਬ ਬੰਦਿਆਂ ਦਾ ਪਸ਼ੂਆਂ ਤੇ ਹੀ ਗੁਜ਼ਾਰਾ ਹਨਾ, ਪਸ਼ੂਆਂ ਦੁੱਧ ਤੇ ਦੁੱਧ ਤੇ ਆਪਦਾ ਗੁਜ਼ਾਰਾ ਕਰਦੇ ਆ, ਤੇ ਉਹਨਾਂ ਦੇ ਪੱਲੇ ਫਿਰ ਰਹਿਣਾ ਵੀ ਕੀ ਆ ਹਨਾ, ਪਸ਼ੂ ਭੁੱਖੇ ਭੁੱਖੇ ਰਹੇ ਤੇ ਫਿਰ ਤੁਹਾਨੂੰ ਪਤਾ ਹੀ ਬਈ ਕਿਹੜਾ ਦੁੱਧ ਦੇਣਾ ਉਹਨਾਂ ਨੇ ਹਨਾ। ਤੇ ਇੱਕ ਵਾਰ ਪਸ਼ੂ ਦੁੱਧ ਘਟ ਗਿਆ ਤੇ ਬਾਈ ਦਸ ਦਿਨ ਤਾਂ ਆਪ ਨਹੀਂ ਆਉਂਦੇ। ਤੇ ਮੇਰਾ ਵੀਰ ਬਣ ਕੇ ਬੇਨਤੀ, ਜੇ ਤੁਸੀਂ ਪਰਮਿਟ ਲੈਣਾ ਤਿੰਨ ਵਜੇ ਤੋਂ ਪਹਿਲਾਂ ਬਣਾ ਲੈ ਲਿਆ ਕਰੋ ਯਾਰ, ਬਾਹਰ ਲੋਕਾਂ ਨੇ ਪੱਠੇ ਪੁੱਠੇ ਕੁਤਰਨੇ ਹੁੰਦੇ ਆ, ਠੀਕ ਹੈ। ਹੁਣ ਸਾਢੇ ਚਾਰ ਦੇ ਕਰੀਬ ਹੋ ਗਏ ਤੇ ਲੋਕੀ ਤਿੰਨ, ਸਵਾ ਤਿੰਨ, ਸਾਢੇ ਤਿੰਨ ਤੱਕ ਪੱਠੇ ਪਾ ਲੈਂਦੇ ਆ, ਤੇ ਹੁਣ ਵੇਲੋ ਸਾਢੇ ਚਾਰ ਹੋ ਗਏ, ਪਤਾ ਨਹੀਂ ਕਿੰਨਾ ਟਾਈਮ ਨਾ ਆਊਗੀ। ਤੇ ਵੀਰ ਅੱਗੇ ਹੱਥ ਜੋੜ ਕੇ ਬੇਨਤੀ ਆ ਵੀਰ ਬਣ ਕੇ ਪਰਮਿਟ ਆਪਦਾ ਨਾ ਤੇ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਕਰ ਲਿਆ ਕਰੋ ਕੰਮ ਵੀਰ ਬਣ ਕੇ ਹਨਾ, ਕਿਉਂਕਿ ਸਾਰੇ ਹੀ ਤੁਹਾਨੂੰ ਪਤਾ ਹਨਾ ਬੇਰੁਜ਼ਗਾਰੀ ਹੁਣ ਇੰਨੀ ਹੋ ਗਈ ਹੈ ਯਾਰ। ਤੇ ਬਸ ਜੇ ਗਲਤੀ ਫਲਤੀ ਹੋਵੇ ਤਾਂ ਮਾਫ ਵੀਰ ਬਣ ਕੇ, ਬਸ ਇੰਨੀ ਕੁ ਬੇਨਤੀ ਸੁਣ ਲਿਓ। ਇੱਕ ਬੇਨਤੀ ਹੋਰ, ਜਿਹੜਾ ਬੀੜ ਬੀੜੀ ਬੱਤੀ ਵਾਲੇ ਮੇਰੇ ਵੀਰ ਆ ਨਾ, ਇਹ ਮਾੜਾ ਧਿਆਨ ਕਰ ਲੈਣ ਵੀਰੇ, ਫਸਲਾਂ ਪੱਕ ਗਈਆਂ ਹਨਾ। ਤੇ ਕੱਲ ਮੈਂ ਰੋਡ ਤੇ ਆ ਰਿਹਾ ਸੀ, ਪੈ ਕੇ ਇੱਕ ਮੋਟਰਸਾਈਕਲ ਦੇ ਵਿਚਾਰੇ ਦੋ ਦੋ ਤਿੰਨ ਤਿੰਨ ਬੈਠੇ ਹੋਏ ਸੀ, ਮਜ਼ਦੂਰ ਸੀ ਹਨਾ, ਜਾਂ ਕੁਛ ਵੀ ਰੱਖ ਲਾ, ਜਾਂ ਆਮ ਬੰਦੇ ਸੀ। ਚੱਲ ਕਈ ਬੰਦੇ ਪੀਂਦੇ ਆ ਬਈ, ਮਜਬੂਰੀ, ਆਪਾਂ ਕਿਸੇ ਨੂੰ ਉਹ ਨਹੀਂ ਕਹਿੰਦੇ ਹਨਾ। ਪਹਿਲੀ ਗੱਲ ਤਾਂ ਇਹ ਜੀ ਧੂਮਰਪਾਨ ਨਹੀਂ ਕਰਨਾ ਚਾਹੀਦਾ, ਪਰ ਜੇ ਕੋਈ ਵੀਰ ਮੇਰਾ ਕਰਦਾ ਤਾਂ ਵੀਰ ਬਣ ਕੇ ਨਾ ਆਹ ਇੱਕ ਮਹੀਨਾ ਸਵਾ ਡੇਢ ਮਹੀਨਾ ਯਾਰ ਆਹ ਬਚਤ ਰੱਖਿਓ ਬਾਈ, ਆ ਪੰਦਰਾਂ ਵੀਹ ਦਿਨ ਹਨਾ, ਮਤਲਬ ਕਿ ਮਹੀਨਾ ਲੱਗ ਜਾਂਦਾ ਤੂੜੀ ਤੜੀ ਬਣਾਉਣ 'ਚ, ਬਚਤ ਰੱਖਿਓ ਵੀਰੇ ਯਾਰ ਨਾ, ਨੁਕਸਾਨ ਆਪਣਾ ਸਭ ਦਾ ਹੀ, ਆਪਾਂ ਵੀ ਅੰਨ ਹੀ ਖਾਂਦੇ ਹਾਂ ਹਨਾ, ਇਹ ਬੀੜੀ ਬੱਤੀ ਪੀਂਦੇ ਉਹ ਵੀ ਅੰਨ ਹੀ ਖਾਂਦੇ, ਦੂਜੇ ਵੀ ਖਾਂਦੇ ਹਨਾ। ਵਿਚਾਰੇ ਕਿਸਾਨ ਦੀ ਫਸਲ ਨਾ ਛੇ ਮਹੀਨਿਆਂ ਬਾਅਦ ਆਉਂਦੀ ਹੈ ਵੀਰੇ, ਛੇ ਮਹੀਨਿਆਂ ਦਾ ਸੰਘਰਸ਼ ਹੁੰਦਾ ਹੈ। ਇੱਥੇ ਨਾ ਕਈ ਲੋਕ ਮਾੜਾ ਕਹਿਣ ਲੱਗ ਪੈਂਦੇ ਆ ਕਿਸਾਨਾਂ ਨੂੰ, ਉਹਨਾਂ ਨੂੰ ਪੁੱਛੂੰਗਾ ਕਈ ਸਰਕਾਰੀ ਜੋਬਾਂ ਵਾਲੇ ਨਾ, ਇਹਨੂੰ ਤਿੰਨ ਕੁ ਮਹੀਨੇ ਨੌਕਰੀ ਨਾ ਮਿਲੇ ਤੇ ਫਿਰ ਇਹ ਧਰਨੇ ਲਾਉਣ ਲੱਗ ਪੈਂਦੇ ਹੁੰਦੇ ਹਨਾ, ਬੁਰਾ ਹਾਲ, ਮੂੰਹ ਉੱਡਿਆ ਪਿਆ ਹੁੰਦਾ। ਤੇ ਜਿਸ ਇਨਸਾਨ ਨੂੰ ਛੇ ਮਹੀਨੇ ਬਾਅਦ, ਛੇ ਮਹੀਨੇ ਤਨਖਾਹ ਹੀ ਰੱਖ ਲਓ, ਜਿਹਦੀ ਛੇ ਮਹੀਨੇ ਬਾਅਦ ਫਸਲ ਆਉਣੀ ਹੈ, ਉਹ ਤੇ ਪਤਾ ਨਹੀਂ ਕੁਦਰਤ ਦਾ ਕੀ ਰੰਗ ਦਿਖਾ ਦੇ, ਜਾਂ ਕੋਈ ਹੋਰ ਬੰਦਾ ਨੁਕਸਾਨ ਕਰ ਜੇ, ਜਾਂ ਕੋਈ ਬੀੜੀ ਬੱਤੀ ਵਾਲਾ, ਕੋਈ ਅੱਗ ਵਾਲਾ ਕਹਿੰਦਾ ਵੀ ਕਿੰਨੀਆਂ ਫਸਲਾਂ ਮੱਚਦੀਆਂ। ਤੇ ਵੀਰੇ ਅਗਲੇ ਦੀ ਜਾਨ ਨਾ ਮੁੱਠੀ 'ਚ ਆਈ ਹੁੰਦੀ ਹੈ। ਹੁਣ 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 ਵੀ ਨਾ ਖੇਤ ਵਾਲੇ ਦਸ ਦਸ ਗੇੜੇ ਮਾਰਦੇ ਆ। ਤੇ ਵੀਰ ਬਣ ਕੇ ਇਹ ਵੀ ਇੱਕ ਬੇਨਤੀ ਹੈ ਵੀ ਆ ਬੀੜੀ ਬੱਤੀ ਹੁਣ ਜੇ ਕੋਈ ਬੰਦਾ ਪੀਂਦਾ ਤਾਂ ਯਾਰ ਉੱਥੇ ਬੁਝਾ ਬੁਝੂ ਦਿਆ ਕਰੋ ਹਨਾ, ਜਾਂ ਅੱਗੇ ਪਿੱਛੇ ਪੀ ਲਓ, ਰੋਡ ਤੇ ਬੀੜੀ ਬੱਤੀ ਮੇਰਾ ਵੀਰ ਨਾ ਪੀਓ, ਬਹੁਤ ਨੁਕਸਾਨ ਹੋ ਜਾਂਦਾ ਹਨਾ।
ਤੇ ਇੱਕ ਬੇਨਤੀ ਹੋਰ ਆ ਸਾਰੇ ਇਲਾਕੇ ਨੂੰ, ਸਾਰੇ ਭੈਣ ਭਰਾਵਾਂ ਨੂੰ, ਜਿਨ੍ਹਾਂ ਕੋਲੇ ਫਸਲਬਾੜੀ ਹੈ ਨਹੀਂ ਉਹਨਾਂ ਨੂੰ ਵੀ, ਜਿਨ੍ਹਾਂ ਕੋਲੇ ਹੈਗੀ ਉਹਨਾਂ ਨੂੰ ਵੀ। ਕਈ ਵਾਰ ਨਾ ਤਾਰਾਂ ਸਪਾਰਕ ਕਰਦੀਆਂ ਹੁੰਦੀਆਂ ਵੀਰੇ, ਤੇ ਜੇ ਕੋਈ ਤਾਰ ਸਪਾਰਕ ਕਰਦੀ ਹੋਵੇ ਜਾਂ ਕੋਈ ਦਰਖਤ ਨਾਲ ਲੱਗਦਾ ਹੋਵੇ, ਕੋਈ ਉਹ ਜਿਹੀ ਪ੍ਰੋਬਲਮ ਹੋਵੇ, ਤਾਂ ਬਿਜਲੀ ਵਿਭਾਗ ਵਿਭਾਗ ਨੂੰ ਵੀਰ ਬਣ ਕੇ ਬੇਨਤੀ ਹੈ ਵੀ ਉਹਨਾਂ ਨੂੰ ਜ਼ਰੂਰ ਸੂਚਿਤ ਕਰੋ, ਹਨਾ, ਕਿਉਂਕਿ ਵੱਡਾ ਨੁਕਸਾਨ ਹੋ ਜਾਂਦਾ ਕਈ ਵਾਰ, ਹਨਾ, ਬਹੁਤ ਵੱਡੇ ਵੱਡੇ ਨੁਕਸਾਨ ਹੋਏ ਆ। ਤੇ ਯਾਰ ਪਰਮਾਤਮਾ ਕਰੇ ਯਾਰ ਸਾਰੇ ਸੁੱਖ ਸ਼ਾਂਤੀ ਨਾਲ ਰਹਿਣ ਭੈਣ ਭਰਾ, ਨੁਕਸਾਨ ਯਾਰ ਕਿਸੇ ਦਾ ਵੀ ਨਾ ਹੋਵੇ, ਤੇ ਜਿਹਦਾ ਹੁੰਦਾ ਨਾ ਉਹ ਬੰਦਾ ਅੰਦਰੋਂ ਝੰਜੋੜਿਆ ਜਾਂਦਾ, ਹਨਾ। ਤੇ ਇਸ ਕਰਕੇ ਸਭ ਦੀ ਸੁੱਖ ਸ਼ਾਂਤੀ ਮੰਗਿਆ ਕਰੋ, ਸਭ ਲਈ ਦੁਆ ਕਰਿਆ ਕਰੋ ਮੇਰੇ ਵੀਰ, ਵੀ ਪਰਮਾਤਮਾ ਸਭ ਦਾ ਭਲਾ ਕਰੀ ਤੇ ਸਭ ਦੇ ਨਾਲ ਮੇਰਾ ਵੀ ਭਲਾ ਕਰੀ, ਹਨਾ। ਜੋ ਸਰਬੱਤ ਦਾ ਭਲਾ ਮੰਗਦੇ ਆ, ਪਰਮਾਤਮਾ ਉਹਨਾਂ ਦੇ ਨਾਲ ਜ਼ਰੂਰ ਤੁਰਦਾ, ਠੀਕ ਹੈ। ਤੇ ਮੈਂ ਬੇਨਤੀ ਇਹ ਕਰਦਾ ਹੁੰਦਾ, ਪਰਮਾਤਮਾ ਮੈਨੂੰ ਜਿਹਨੇ ਜੋ ਵੀ ਦਿੱਤਾ ਨਾ, ਉਹਨੂੰ ਦਸ ਨਾ ਗੁਣਾ ਕਰਕੇ ਦੇ। ਬਾਕੀ ਪਰਮਾਤਮਾ ਸਭ ਦਾ ਉਹ ਆ ਵੀਰੇ, ਸਭ ਦਾ ਬਲੀ ਆ ਉਹ, ਸਭ ਲਈ ਜਾਣਦਾ, ਹਨਾ। ਤੇ ਬਸ ਸਭ ਨੂੰ ਠੰਡੀਆਂ ਹਵਾਵਾਂ ਆਉਣ ਵੀਰੇ, ਸਾਰੇ ਜਿਉਂਦੇ ਵਸਦੇ ਰਹੋ, ਠੀਕ ਹੈ। ਬਾਕੀ ਕਿਸੇ ਨੂੰ ਡੇਗਣ ਨਾਲ ਕੋਈ ਵੱਡਾ ਨਹੀਂ ਹੁੰਦਾ ਹੁੰਦਾ। ਸਭ ਲਈ ਬੇਨਤੀ ਆ ਹਰ ਭੈਣ ਭਰਾ ਨੂੰ, ਹਨਾ, ਕਿ ਨੂੰ ਸਿੱਟ ਕੇ ਅੱਗੇ ਵਧਣ ਨਾਲ ਨੂੰ ਪਰਮਾਤਮਾ ਮਨਜ਼ੂਰ ਨਹੀਂ ਕਰਦਾ ਹੁੰਦਾ। ਉਹ ਆਂਹਦਾ ਵੀ ਤੂੰ ਫਿਰ ਸਿੱਟ ਕੇ ਅੱਗੇ ਵਧਿਆ, ਭੱਜ ਕੇ ਨਹੀਂ ਵਧਿਆ, ਦੌੜ ਨਹੀਂ ਲਈ, ਸੰਘਰਸ਼ ਨਹੀਂ ਕਰਿਆ। ਸਿੱਟ ਕੇ ਅੱਗੇ ਵਧਣ ਨਾਲ ਨੂੰ ਪਰਮਾਤਮਾ ਮਨਜ਼ੂਰ ਨਹੀਂ ਕਰਦਾ ਹੁੰਦਾ। ਇਸ ਕਰਕੇ ਜੇ ਕਿਸੇ ਦਾ ਨੁਕਸਾਨ ਹੁੰਦਾ ਹੋਵੇ ਮੇਰਾ ਵੀਰ, ਤਾਂ ਧਿਆਨ ਰੱਖਿਆ ਕਰੋ ਵੀ ਅਗਲੇ ਨੂੰ ਦੱਸ ਦਿਓ ਭਰਾਵਾ, ਤੇ ਚਾਹੇ ਦੁਸ਼ਮਣ ਹੋਵੇ ਭਰਾ ਵੀ ਫਲਾਣੀ ਦਾ ਤਾਰ ਸਪਾਰਕ ਮਾਰ ਰਹੀ ਹੈ, ਜਾਂ ਤੁਹਾਡਾ ਕਿਸੇ ਦਾ ਕੋਈ ਬੱਚਾ ਨਸ਼ੇ ਪੱਤੇ ਲੱਗਿਆ, ਕੁਛ ਵੀ ਹੈ, ਮਾੜਾ ਵੀਰ ਵਾਲੇ ਸਾਰੇ ਦੀ ਹੈਲਪ ਕਰਿਆ ਕਰੋ ਵੀ ਹਾਂ ਯਾਰ ਜੇ ਸੁਧਰ ਸਕਣ ਆਪਣੇ ਬੱਚੇ ਤਾਂ, ਹਨਾ। ਤੇ ਇੰਨੀ ਕੁ ਬੇਨਤੀ ਹੈ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।